ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਲੋਹੜੀ ਲਈ ਸਪੈਸ਼ਲ ਤਿਲ ਭੁੱਗਾ। ਬਹੁਤ ਹੀ ਫੇਮਸ ਮਿਠਾਈ ਹੈ ਕਿਉਂਕਿ ਇਹ ਲੋਹੜੀ ਦੇ ਤਿਉਹਾਰ 'ਤੇ ਹੀ ਬਣਾਈ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਣਗੇ। ਸਿਰਫ 2-3 ਚੀਜ਼ਾਂ ਨਾਲ ਅਸੀਂ ਬਣਾ ਕੇ ਇਹਨੂੰ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ, ਬਿਲਕੁਲ ਹੀ ਸਿੰਪਲ ਤਰੀਕੇ ਨਾਲ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਿਲ ਭੁੱਗਾ ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਹੈ ਚੰਗੀ ਤਰ੍ਹਾਂ ਸਮਝ ਆ ਸਕਣ। ਸਭ ਤੋਂ ਪਹਿਲਾਂ ਅਸੀਂ ਗੈਸ 'ਤੇ ਇੱਕ ਭਾਰੇ ਤਲੇ ਵਾਲੀ ਕੜਾਈ ਰੱਖਾਂਗੇ। 2-3 ਚਮਚ ਇਹਦੇ ਵਿੱਚ ਪਾਣੀ ਦੇ ਪਾਵਾਂਗੇ ਤੇ 2 ਲੀਟਰ ਮੈਂ ਫੁੱਲ ਫੈਟ ਦੁੱਧ ਲਿਆ ਆ। ਤੁਸੀਂ ਉਬਾਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ ਤੇ ਕੱਚਾ ਵੀ ਲੈ ਸਕਦੇ ਹੋ। ਮੈਂ ਇੱਥੇ ਕੱਚਾ ਦੁੱਧ ਯੂਜ਼ ਕੀਤਾ ਆ। ਇਹਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਉਬਾਲੀ ਆਉਣ ਦੇਵਾਂਗੇ। ਦੁੱਧ ਨੂੰ ਅਸੀਂ ਜਿਵੇਂ ਅਸੀਂ 2 ਲੀਟਰ ਦੁੱਧ ਲਿਆ, ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਹ 1 ਲੀਟਰ ਨਾ ਰਹਿ ਜਾਵੇ ਕੜ ਕੜ ਕੇ। ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ ਅਸੀਂ। ਚੀਨੀ ਅਸੀਂ ਬਾਅਦ ਵਿੱਚ ਐਡ ਕਰਾਂਗੇ। ਜਦੋਂ ਅਸੀਂ ਚੀਨੀ ਬਾਅਦ ਵਿੱਚ ਐਡ ਕਰਦੇ ਹਾਂ ਤਾਂ ਇਹ ਬਿਲਕੁਲ ਵਾਈਟ ਕਲਰ ਦੇ ਬਣ ਕੇ ਤਿਆਰ ਹੁੰਦੇ ਆ। ਲੇਕਿਨ ਲਗਾਤਾਰ ਚਲਾਉਂਦੇ ਹੋਏ ਇੱਕ ਉਬਾਲੀ ਆ ਚੁੱਕੀ ਹੈ। ਇਹਨੂੰ 25 ਤੋਂ 30 ਮਿੰਟ ਲੱਗ ਜਾਂਦੇ ਆ ਜਦੋਂ ਤੱਕ ਇਹ ਕੱਢਦਾ ਆ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਾਂਗੇ। ਜਦੋਂ ਤੱਕ ਆਪਣਾ ਦੁੱਧ ਕੱਢ ਕੇ ਤਿਆਰ ਹੁੰਦਾ ਹੈ, ਜਦੋਂ ਤੱਕ ਇਹ ਅੱਧਾ ਨਾ ਰਹਿ ਜਾਵੇ ਉਦੋਂ ਤੱਕ ਪਕਾ ਲੈਣਾ ਅਸੀਂ। ਇਹਨੂੰ ਦੂਜੇ ਗੈਸ 'ਤੇ ਟਰਾਂਸਫਰ ਕਰ ਦਾਂਗੇ। ਉਹ ਅਸੀਂ ਹੋਰ ਤਿਆਰੀ ਕਰ ਲਈ। ਪੈਨ ਵਿੱਚ ਪਾਵਾਂਗੇ 250 ਗ੍ਰਾਮ ਚਿੱਟੇ ਤਿਲ। ਮੈਂ ਇੱਥੇ ਚਿੱਟੇ ਤਿਲ ਲਏ ਆ। ਇਹਨਾਂ ਨੂੰ ਅਸੀਂ ਥੋੜ੍ਹੇ ਜਿਹੇ ਰੋਸਟ ਕਰਨਾ ਹੈ, ਇਹਨਾਂ ਦੀ ਨਮੀ ਦੂਰ ਕਰਨੀ ਹੈ ਤੇ 2-3 ਮਿੰਟ ਲਈ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸਲੋ ਗੈਸ 'ਤੇ ਪਕਾ ਲਵਾਂਗੇ। ਜਦ ਇਹ ਤਿਲ ਹੈ ਜਿਹੜੇ ਫੁੱਲ ਕੇ ਤੇ ਕਾਫੀ ਜ਼ਿਆਦਾ ਸਾਈਜ਼ ਬੜਾ ਹੋ ਜਾਂਦਾ ਇਹਨਾਂ ਦਾ। ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ ਤਾਂ ਕਿ ਇਹਨਾਂ ਦੀ ਨਮੀ ਦੂਰ ਹੋ ਜਾਵੇ। ਇਹਦੇ ਵਿੱਚੋਂ ਦੇਖੋ ਅਸੀਂ 2-3 ਚਮਚ ਅਲੱਗ ਕੱਢ ਕੇ ਰੱਖ ਲਾਂਗੇ, ਇਹਨਾਂ ਦਾ ਅਸੀਂ ਬਾਅਦ ਵਿੱਚ ਯੂਜ਼ ਕਰਾਂਗੇ। ਜਿਹੜੇ ਰਹਿ ਗਏ ਇਹਨਾਂ ਨੂੰ ਠੰਡਾ ਹੋਣ ਤੋਂ ਬਾਅਦ ਇਹਨਾਂ ਦਾ ਇੱਕ ਬਰੀਕ ਪਾਊਡਰ ਤਿਆਰ ਕਰ ਲਾਂਗੇ, ਜਾਂ ਤੁਸੀਂ ਸਾਬਤ ਵੀ ਯੂਜ਼ ਕਰ ਸਕਦੇ ਹੋ ਤਿਲਾਂ ਨੂੰ। ਇੱਧਰ ਸਾਡਾ ਦੁੱਧ ਵੀ ਕੱਢ ਕੇ ਅੱਧਾ ਰਹਿ ਚੁੱਕਿਆ ਆ, 1 ਲੀਟਰ ਰਹਿ ਚੁੱਕਿਆ। ਹੁਣ ਜਿਹੜੇ ਆਪਣੇ ਤਿਲ ਪੀਸ ਕੇ ਰੱਖੇ ਸੀ ਉਹ ਐਡ ਕਰਾਂਗੇ ਤੇ ਨਾਲ ਹੀ ਮਿੱਠਾ ਐਡ ਕਰਾਂਗੇ। ਅਸੀਂ ਅੱਧਾ ਕੱਪ ਮਿੱਠੇ ਦਾ ਐਡ ਕੀਤਾ ਹੈ। ਤੁਸੀਂ ਚੀਨੀ ਆਪਣੇ ਅਕੋਰਡਿੰਗ ਜਿਹੜੇ ਘੱਟ ਵੱਧ ਕਰ ਸਕਦੇ ਹੋ। ਜਿਹੜੇ ਤਿਲ ਪੀਸ ਕੇ ਰੱਖੇ ਸੀ ਅਸੀਂ ਉਹ ਵੀ ਇਹਦੇ ਵਿੱਚ ਪਾ ਦੇਵਾਂਗੇ। ਜੇ ਤੁਸੀਂ ਪੀਸ ਕੇ ਨਹੀਂ ਪਾਉਣਾ ਚਾਹੁੰਦੇ ਤਾਂ ਤਿਲ, ਤਾਂ ਤੁਸੀਂ ਸਾਬਤ ਤਿਲ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲੈਣਾ। ਜਦੋਂ ਦੁੱਧ ਅੱਧਾ ਰਹਿ ਜਾਵੇ ਉਦੋਂ ਬਾਅਦ ਹੀ ਅਸੀਂ ਮਿੱਠਾ ਤੇ ਤਿਲ ਐਡ ਕਰਨੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ 5 ਤੋਂ 6 ਮਿੰਟ ਲੱਗਣਗੇ ਜੀ ਹੋਰ, ਜਦੋਂ ਤੱਕ ਇਹ ਜਿਹੜਾ ਆਪਣਾ ਖੋਆ ਕੜਾਹੀ ਛੱਡਣਾ ਸ਼ੁਰੂ ਨਾ ਕਰ ਦੇਵੇ ਉਦੋਂ ਤੱਕ ਪਕਾਉਣਾ ਅਸੀਂ ਲਗਾਤਾਰ ਚਲਾਉਂਦੇ ਹੋਏ। ਬਹੁਤ ਹੀ ਸਿੰਪਲ ਤਰੀਕੇ ਨਾਲ ਇਹ ਭੁੱਗੇ ਬਣ ਕੇ ਤਿਆਰ ਹੋ ਜਾਂਦੇ। ਇਹਨਾਂ ਨੂੰ ਤੁਸੀਂ ਪੇੜੇ ਵੀ ਕਹਿ ਸਕਦੇ ਹੋ, ਤਿਲਾਂ ਤੇ ਖੋਏ ਦੇ ਪੇੜੇ ਵੀ ਕਹਿ ਸਕਦੇ ਹੋ। ਦੇਖੋ ਜਦੋਂ ਖੋਆ ਪੱਕਣਾ ਸ਼ੁਰੂ ਹੁੰਦਾ ਤਾਂ ਬਹੁਤ ਜ਼ਿਆਦਾ ਛਿੱਟੇ ਮਾਰਨ ਲੱਗ ਜਾਂਦਾ। ਇਸ ਕਰਕੇ ਤੁਸੀਂ ਗੈਸ ਦੀ ਫਲੇਮ ਹੈ ਬਿਲਕੁਲ ਸਲੋ ਕਰ ਲੈਣੀ ਹੈ ਇਸ ਟਾਈਮ 'ਤੇ, ਬਹੁਤ ਜ਼ਿਆਦਾ ਛਿੱਟੇ ਪੈਂਦੇ ਆ।
ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਆਪਣਾ ਖੋਆ ਬਣਨਾ ਸ਼ੁਰੂ ਹੋ ਗਿਆ ਆ। ਲਗਾਤਾਰ ਚਲਾਉਣਾ ਅਸੀਂ, ਬਿਲਕੁਲ ਨਹੀਂ ਛੱਡਣਾ ਹੈਗਾ, ਨਹੀਂ ਤਾਂ ਇਹ ਤਲੇ ਨੂੰ ਚਿਪਕਣ ਲੱਗ ਜਾਂਦਾ ਕੜਾਹੀ ਦੇ। ਇਸ ਕਰਕੇ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਇਸ ਟਾਈਮ 'ਤੇ ਇਹਦੇ ਵਿੱਚ ਅਸੀਂ 1 ਚਮਚ ਦੇਸੀ ਘਿਓ ਦਾ ਐਡ ਕਰਾਂਗੇ। ਘਿਓ ਪਾਉਣ ਨਾਲ ਜਿਹੜੇ ਅਸੀਂ ਪੁੱਗੇ ਬਣਾਏ ਸੀ, ਪੁੱਗੇ ਬਣਾਉਣੇ ਆ, ਇਹ ਕਾਫੀ ਲੰਬੇ ਸਮੇਂ ਤੱਕ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੇ। ਅਤੇ ਨਾਲ ਹੀ ਇਹਦਾ ਦੇਸੀ ਘਿਓ ਪਾਉਣ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਊਗਾ। ਦੇਖੋ, ਇਸ ਤਰੀਕੇ ਨਾਲ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਇਹ ਮੈਂ 2 ਲੀਟਰ ਦੁੱਧ 'ਤੇ ਬਣਾ ਰਹੀ ਹਾਂ। ਜੇ ਤੁਸੀਂ ਜ਼ਿਆਦਾ ਮਾਤਰਾ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਦੁੱਧ ਦੀ ਮਾਤਰਾ ਜਿਹੜੀ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਉਹਦੇ ਅਕੋਰਡਿੰਗ ਹੀ ਤੁਸੀਂ ਤਿਲ ਲੈ ਲੈਣੇ ਨੇ। ਦੇਖੋ, ਸਾਡਾ ਖੋਆ ਕਾਫੀ ਜ਼ਿਆਦਾ ਗਾੜ੍ਹਾ ਹੋ ਚੁੱਕਿਆ। ਇਸ ਟਾਈਮ 'ਤੇ ਇਹਨਾਂ ਨੂੰ ਅਸੀਂ ਠੰਡਾ ਹੋਣ ਰੱਖ ਦਾਂਗੇ, ਜ਼ਿਆਦਾ ਨਹੀਂ ਪਕਾਉਣਾ ਹੋਰ ਅਸੀਂ, ਕਿਉਂਕਿ ਠੰਡਾ ਹੋਣ ਤੋਂ ਬਾਅਦ ਇਹ ਜ਼ਿਆਦਾ ਚੰਗੀ ਤਰ੍ਹਾਂ ਜਿਹੜਾ ਬਾਈਂਡ ਹੋਣ ਲੱਗ ਜਾਂਦਾ ਹੈ। ਇਹਨੂੰ ਇਸ ਤਰ੍ਹਾਂ 15 ਮਿੰਟ ਲਈ ਇਸ ਤਰੀਕੇ ਨਾਲ ਪਿਆ ਰਹਿਣ ਦੇਵਾਂਗੇ, ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ। ਉਹ ਤੋਂ ਬਾਅਦ ਅਸੀਂ ਇਹਦੇ ਪੇੜੇ ਵੱਟ ਕੇ ਤਿਆਰ ਕਰਾਂਗੇ। ਲੋਹੜੀ ਦੇ ਮੌਕੇ 'ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਜਲਦੀ ਵੀ ਬਣਦੇ ਆ, ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਆ ਅਤੇ ਘਰੇ ਬਣਾਈ ਹੋਈ ਚੀਜ਼ ਜਿਹੜੀ ਹਾਈਜੀਨਿਕ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਥੋੜ੍ਹਾ ਜਿਹਾ ਹੱਥਾਂ ਨੂੰ ਆਪਣਾ ਘਿਓ ਲਗਾ ਲਵਾਂਗੇ, ਇਹਨੂੰ ਚੰਗੀ ਤਰ੍ਹਾਂ ਅਸੀਂ ਮਸਲ ਲਾਂਗੇ ਖੋਏ ਨੂੰ ਆਪਣੇ ਨੂੰ। ਤੁਸੀਂ ਤਿਲ ਜੇ ਪੀਸ ਕੇ ਨਹੀਂ ਪਾਉਣਾ ਚਾਹੁੰਦੇ ਤਾਂ ਸਾਬਤ ਤਿਲ ਵੀ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਡਾ ਖੋਆ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਇਸ ਟਾਈਮ 'ਤੇ ਚੰਗੀ ਤਰ੍ਹਾਂ ਮਸਲ ਲਿਆ ਸੀਗਾ ਅਸੀਂ। ਥੋੜ੍ਹੇ ਥੋੜ੍ਹੇ ਪੇੜੇ ਲੈ ਕੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਸ਼ੇਪ ਦੇ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਜਿਵੇਂ ਪਿੰਨੀਆਂ ਵੱਟਦੇ ਹਾਂ ਅਸੀਂ, ਉਸ ਤਰੀਕੇ ਨਾਲ ਵੀ ਇਹਨਾਂ ਨੂੰ ਵੱਟ ਕੇ ਤਿਆਰ ਕਰ ਸਕਦੇ ਹੋ, ਪਰ ਅਸੀਂ ਥੋੜ੍ਹੀ ਜਿਹੀ ਇਹਨਾਂ ਨੂੰ ਪੇੜਿਆਂ ਦੀ ਸ਼ੇਪ ਦੇਵਾਂਗੇ। ਤੁਸੀਂ ਇਸ ਤਰੀਕੇ ਨਾਲ ਦੇਖੋ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਵਾਰ ਲੋਹੜੀ 'ਤੇ ਜ਼ਰੂਰ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਨਾਲ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਜਿਹੜੇ ਤਿਲ ਅਸੀਂ ਬਚਾ ਕੇ ਰੱਖੇ ਸੀ, ਉਹ ਇਹਨਾਂ ਦੇ ਦੇਖੋ ਇਸ ਤਰੀਕੇ ਨਾਲ ਉੱਪਰ ਲਗਾ ਦੇਵਾਂਗੇ ਤਾਂ ਕਿ ਇਹ ਦੇਖਣ ਨੂੰ ਵੀ ਵਧੀਆ ਲੱਗਣ। ਇਹਦੇ ਵਿੱਚ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਡਰਾਈ ਫਰੂਟ ਵੀ ਪਾ ਸਕਦੇ ਹੋ। ਅਸੀਂ ਉੱਪਰ ਥੋੜ੍ਹੇ ਇੱਕ ਇੱਕ ਬਦਾਮ ਲਗਾਵਾਂਗੇ। ਤੁਸੀਂ ਬਦਾਮ ਦੀ ਥਾਂ 'ਤੇ ਕਾਜੂ, ਕਿਸ਼ਮਿਸ਼ ਕੁਛ ਵੀ ਲਗਾ ਸਕਦੇ ਹੋ ਤਾਂ ਕਿ ਦੇਖਣ ਨੂੰ ਵੀ ਇਹ ਵਧੀਆ ਲੱਗਣ। ਇਸ ਤਰੀਕੇ ਨਾਲ ਅਸੀਂ ਸਾਰੇ ਪੁੱਗੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਬਹੁਤ ਹੀ ਜ਼ਿਆਦਾ ਸੋਫਟ ਬਣ ਕੇ ਤਿਆਰ ਹੋਏ ਆ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ। ਇਹਨਾਂ ਨੂੰ ਤੁਸੀਂ ਸਟੋਰ ਕਰਕੇ 15 ਤੋਂ 20 ਦਿਨ ਤੱਕ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੇ, ਕਿਉਂਕਿ ਸਰਦੀ ਦਾ ਮੌਸਮ ਹੈ, ਇਹਨਾਂ ਨੂੰ ਵੀ ਸਟੋਰ ਕਰਕੇ ਰੱਖ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਇਹਨੂੰ ਅਸੀਂ ਤੋੜ ਕੇ ਦਿਖਾਉਂਦੇ ਆ ਤੁਹਾਨੂੰ ਕਿੰਨੇ ਜ਼ਿਆਦਾ ਸੋਫਟ ਬਣ ਕੇ ਤਿਆਰ ਹੋਏ ਆ। ਸਾਰਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਣਗੇ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।